ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਇੱਕ ਇੱਕ ਪੌੜੀ ਕਰਕੇ ਕਰਦੇ ਹਾਂ। ਇੱਕ ਇੱਕ ਪੌੜੀ ਇਸ ਕਰਕੇ ਕਰਦੇ ਹਾਂ ਕਿ ਇਸ ਦੀਆਂ ਲਗਾ ਮਾਤਰਾ ਤੇ ਵਿਸਰਾਮ ਸਾਰਾ ਆਪਾਂ ਨੂੰ ਆ ਜਾਵੇ, ਕਿਉਂਕਿ ਜੇ ਆਪਾਂ ਕਾਹਲ ਕਰਾਂਗੇ, ਪੰਜ ਪੰਜ ਪੌੜੀਆਂ, ਛੇ ਛੇ ਪੌੜੀਆਂ ਸੰਥਿਆ ਕਰੀ ਜਾਵਾਂਗੇ ਤੇ ਆਪਾਂ ਤੋਂ ਪੱਕਣੀ ਨਹੀਂ। ਸੰਥਿਆ ਕਰਨ ਦਾ ਤਾਂ ਹੀ ਫਾਇਦਾ ਹੈ ਜੇ ਉਹਨੂੰ ਪਕਾਵਾਂਗੇ, ਯਾਦ ਕਰਾਂਗੇ। ਤੇ ਜਦੋਂ ਆਪਾਂ ਯਾਦ ਕਰ ਲਾਂਗੇ, ਪਕਾ ਲਾਂਗੇ ਉਹਨੂੰ, ਤੇ ਫਿਰ ਆਪਾਂ ਨੂੰ ਭੁੱਲਦੀ ਨਹੀਂ, ਫਿਰ ਵਿਸਰਦੀ ਨਹੀਂ ਬਾਣੀ। ਹੁਣ ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਪੰਕਤੀ ਤੁਸੀਂ ਵੇਖ ਰਹੇ ਹੋ, ਰਾਖ ਲੇਹੋ ਮੋਹਿ, ਮੋਹਿ ਤੇ ਵਿਸਰਾਮ ਲਾਉਣਾ। ਮੰਮੇ ਔਂਕੜ ਹਾਏ ਸਿਹਾਰੀ, ਮੋਹ ਨਹੀਂ ਪੜ੍ਹਨਾ, ਮੋਹੇ ਹਾਏ ਸਿਹਾਰੀ। ਰਾਖ ਲੇਹੋ, ਇਹਨੂੰ ਲੇਹੋ ਪੜ੍ਹਨਾ, ਲੇਹੋ, ਠੀਕ ਆ। ਰਾਖ ਲੇਹੋ ਮੋਹਿ ਰਾਖਣ ਹਾਰੇ, ਰਾਖਨ ਨੰਨੇ ਦੀ ਆਵਾਜ਼, ਰਾਖਨ ਹਾਰੇ। ਸਾਹਿਬ ਇੱਥੇ ਵਿਸਰਾਮ ਲਾਉਣਾ, ਸਾਹਿਬ ਸਾਹਿਬ ਨਹੀਂ ਬੋਲਣਾ। ਕਈ ਸੰਗਤਾਂ ਨਾ ਸਾਹਿਬ ਪੜ੍ਹ ਜਾਂਦੀਆਂ, ਸਾਹਿਬ ਸੰਤ, ਸੱਸੇ ਨੂੰ ਕੰਨਾ ਜਿਹੜਾ ਉਹ ਕੱਟ ਦਿੰਦੀਆਂ। ਸਾਹਿਬ ਪੜ੍ਹਨਾ, ਸਾਹਿਬ ਕਿਵੇਂ ਪੜ੍ਹਨਾ?
ਸਾਹਿਬ।
ਹਾਂ, ਸਾਹਿਬ, ਸਾਹਿਬ ਇੱਥੇ ਵਿਸਰਾਮ ਲਾਉਣਾ ਹੈ। ਸੰਤ ਸਹਾਇ ਪਿਆਰੇ, ਸੰਤ ਸਹਾਇ ਪਿਆਰੇ, ਪਿਆਰੇ ਉਚਾਰਨ ਕਰਨਾ। ਹੁਣ ਪਿਆਰੇ ਇੱਥੇ ਜਈਆ ਲੱਗਾ, ਠੀਕ ਆ, ਬਣਦਾ ਪਿਆਰੇ ਆ, ਪਰ ਹੁਣ ਜੇ ਆਪਾਂ ਪੰਜਾਬੀ 'ਚ ਪਾ ਕੇ ਦੱਸਾਂਗੇ, ਪੱਪੇ ਨੂੰ ਸਿਹਾਰੀ, ਐੜੇ ਕੰਨਾ ਰਾਰੇ ਨਾਲ, ਪਿਆਰੇ, ਇਸ ਤਰ੍ਹਾਂ ਹੀ ਬਣਦਾ ਨਾ?
ਹਾਂਜੀ।
ਪਰ ਇੱਥੇ ਜਈਆ ਲੱਗਾ ਤੇ ਜਈਏ ਨੇ ਐੜੇ ਦੀ ਆਵਾਜ਼ ਕੱਢਣੀ ਹੈ, ਇੱਥੇ ਐੜੇ ਕੰਨਾ ਬਣ ਜਾਣਾ, ਪੱਪੇ ਨੂੰ ਸਿਹਾਰੀ ਪੈ ਜਾਣੀ ਹੈ, ਪਿਆਰੇ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਬੋਲਦੇ ਆਪਾਂ ਪਿਆਰੇ ਪਏ ਆ, ਪੱਪੇ ਸਿਹਾਰੀ ਲਾ ਕੇ ਐੜੇ ਕੰਨਾ ਤੇ ਰਾਰੇ ਨਾ ਲਾ ਕੇ ਪਿਆਰੇ। ਸਮਝ ਲੱਗੀ ਨਾ?
ਹਾਂਜੀ।
ਹਾਂ, ਹੁਣ ਜੇ ਤੁਸੀਂ ਕਹੋ ਕਿ ਇੱਥੇ ਜਈਆ ਲੱਗਿਆ, ਜਈਏ ਦੀ ਆਵਾਜ਼ ਕੱਢੋ, ਤੇ ਜਈਏ ਦੀ ਆਵਾਜ਼ ਕੱਢ ਕੇ ਆਪਾਂ ਕਿਵੇਂ ਪਿਆਰੇ ਬੋਲ ਦਾਂਗੇ ਇੱਥੇ? ਇਹਨੇ ਐੜਾ ਹੀ ਬਣਨਾ, ਐੜੇ ਕੰਨਾ ਬਣ ਜਾਣਾ, ਪੱਪੇ ਸਿਹਾਰੀ ਹੋ ਜਾਣਾ, ਪਿਆਰੇ। ਠੀਕ ਆ?
ਠੀਕ ਹੈ ਜੀ।
ਹਾਂ, ਸਾਹਿਬ ਸੰਤ ਸਹਾਇ ਪਿਆਰੇ। ਦੀਨ, ਨੰਨੇ ਦੀ ਆਵਾਜ਼, ਦੀਨ, ਨਾਣਾ ਨਹੀਂ ਬੋਲਣਾ, ਦੀਨ, ਦੀਨ ਬੰਦ, ਇੱਥੇ ਵਿਸਰਾਮ ਹੈ, ਬੰਦ ਤੇ ਬੰਦ ਉਚਾਰਨ ਕਰਨਾ, ਬੰਦ। ਦੀਨ ਬੰਦ ਦੁਸ਼ਟਨ, ਦੁਸ਼ਟਨ ਬੋਲਣਾ, ਸੱਸੇ ਦੀ ਆਵਾਜ਼ ਨਹੀਂ ਕੱਢਣੀ, ਸੱਸੇ ਦੀ ਆਵਾਜ਼ ਕੱਢਣੀ, ਦੁਸ, ਦੱਦੇ ਔਂਕੜ ਸੱਸਾ, ਦੁਸ ਟਨ, ਦੁਸ਼ਟਨ। ਹਾਂ, ਇਕੱਠਾ ਹੀ ਉਚਾਰਨ ਕਰਨਾ, ਦੁਸ਼ਟਨ ਕੇ ਹੰਤਾ, ਦੁਸ਼ਟਨ ਕੇ ਹੰਤਾ, ਹੰਤਾ ਉਚਾਰਨ ਕਰਨਾ। ਤੇ ਕੱਕੇ ਲਾਂ ਲੱਗੀ ਕੇ, ਕੱਕੇ ਸਿਹਾਰੀ ਲਾ ਕੇ ਉਚਾਰਨ ਨਹੀਂ ਕਰਨਾ, ਕੱਕੇ ਲਾਂ ਹੀ ਬੋਲਣੀ ਹੈ ਕੇ। ਦੁਸ਼ਟਨ ਕੇ ਹੰਤਾ।
ਤੁਮ ਹੋ, ਤੁਮ ਹੋ ਇਕੱਠਾ ਨਹੀਂ ਉਚਾਰਨ ਕਰਨਾ, ਵੱਖਰਾ ਵੱਖਰਾ ਬੋਲਣਾ। ਤੁਮ ਹੋ ਪੁਰੀ ਚਤੁਰਦਸ, ਚਤੁਰਦਸ ਤੇ ਆਣ ਕੇ ਰੁਕਣਾ ਹੈ, ਇੱਥੇ ਵਿਸਰਾਮ ਲਾਉਣਾ। ਤੁਮ ਹੋ ਪੁਰੀ ਚਤੁਰਦਸ, ਇਕੱਠਾ ਹੀ ਉਚਾਰਨ ਕਰਨਾ ਹੈ ਚਤੁਰਦਸ। ਤੱਤੇ ਦੀ ਆਵਾਜ਼ ਜਿਹੜੀ ਤੱਤੇ ਦੇ ਔਂਕੜ ਲੱਗਾ ਆਵਾਜ਼ ਦੇਣੀ ਚਤੁਰ।
ਚਤੁਰ।
ਹਾਂ, ਚਤੁਰਦਸ ਇਕੱਠਾ ਹੀ ਉਚਾਰਨ ਕਰਨਾ ਹੈ। ਚਤੁਰਦਸ ਇੱਥੇ ਰੁਕ ਜਾਣਾ ਆਣ ਕੇ, ਇੱਥੇ ਵਿਸਰਾਮ ਹੈ। ਚਤੁਰਦਸ ਇਹ ਹੈ ਕੰਤਾ, ਕੱਕੇ ਉੱਤੇ ਟਿੱਪੀ ਹੈ ਤੇ ਤੱਤੇ ਕਰਨਾ ਹੈ ਕੰਤਾ। ਤੁਮ ਹੋ ਪੁਰੀ ਚਤੁਰਦਸ ਕੰਤਾ। ਸਮਝ ਲੱਗ ਗਈ ਨਾ?
ਹਾਂਜੀ।
ਰਾਖ ਲੇਹੋ ਮੋਹਿ ਰਾਖਣ ਹਾਰੇ, ਸਾਹਿਬ ਸੰਤ ਸਹਾਇ ਪਿਆਰੇ, ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਸਾਰੀ ਸਮਝ ਲੱਗ ਗਈ?
ਹਾਂਜੀ।
ਵਿਸਰਾਮਾਂ ਦਾ ਪਤਾ ਲੱਗ ਗਿਆ ਨਾ?
ਹਾਂਜੀ।
ਕੋਈ ਅੱਖਰ ਕੋਈ ਸ਼ਬਦ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਜੀ, ਜੇ ਸਮਝ ਨਾ ਲੱਗੀ ਹੋਵੇ ਤੇ। ਲੱਗੀ ਸਾਰੀ ਸਮਝ?
ਲੱਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।